ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਜੈ ਭੀਮ, ਜੈ ਸੰਵਿਧਾਨ। ਜਿਹੜਾ ਪਹਿਰਾ ਦੇਣ ਦਾ ਮਕਸਦ ਆ ਕਿ ਜਿਹੜਾ ਗੁਰਪਤਵੰਤ ਵੱਲੋਂ ਜਿਹੜੀ ਇੱਕ ਵੀਡੀਓ ਜਾਰੀ ਕੀਤੀ ਗਈ ਆ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ ਆ, ਚੌਦਾਂ ਅਪ੍ਰੈਲ ਤੱਕ ਜਿਹੜੇ ਵੀ ਉਹ ਪੰਜਾਬ ਤੋਂ ਹਟਾਏ ਜਾਣ, ਨਹੀਂ ਤੇ ਉਹ ਮੂਰਤੀਆਂ ਖੰਡਨ ਕੀਤੀਆਂ ਜਾਣਗੀਆਂ। ਔਰ ਜਿਹੜਾ ਉਹਨੇ ਨਾ ਜਿਹੜਾ ਵੀ ਮੂਰਤੀ ਖੰਡਨ ਕਰੂਗਾ, ਉਹਨੂੰ ਗਿਆਰਾਂ ਲੱਖ ਰੁਪਏ ਦਾ ਉਹਨੇ ਇਨਾਮ ਦੇ ਜਿਹੜੀ ਰਾਸ਼ੀ ਰੱਖੀ। ਤੇ ਵਾਲਮੀਕਨ ਸੁਧਾਰ ਸਭਾ ਵੱਲੋਂ ਜਿਹੜਾ ਉਹ ਰੋਕਣ ਵਾਸਤੇ ਜਿਹੜਾ ਅੱਜ ਠੀਕਰੀ ਪਹਿਰਾ ਦਿੱਤਾ ਗਿਆ ਵਾ, ਔਰ ਪ੍ਰਸ਼ਾਸਨ ਵੱਲੋਂ ਜਿਹੜੇ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਪ੍ਰ- ਪ੍ਰਬੰਧ ਆ ਸਹੀ ਤਰੀਕੇ ਨਹੀਂ ਕੀਤੇ ਗਏ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਜਿਹੜੀਆਂ ਬੇਅਦਬੀਆਂ ਉਹ ਲਗਾਤਾਰ ਹੀ ਹੋ ਰਹੀਆਂ ਵਾ। ਉਹਨੂੰ ਵੇਖਦੇ ਹੋਏ ਅੱਜ ਜਿਹੜਾ ਇਹ ਠੀਕਰੀ ਪਹਿਰਾ ਸਾਡਾ ਚੌਵੀ ਘੰਟੇ ਜਿਹੜਾ ਦਿਨ ਰਾਤ ਚੱਲੂਗਾ, ਔਰ ਜਿਹੜਾ ਵੀ ਇੱਥੇ ਆਊਗਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਸ- ਸਟੈਚੂ ਦੀ ਬੇਅਦਬੀ ਕਰਨ ਤੇ ਉਹਨੂੰ ਸੋਧਾ ਲਾਇਆ ਜਾਊਗਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਦਾਸ ਕਰਮਜੀਤ ਸਿੰਘ ਗਿੱਲ। ਇੱਕ ਭੌਂਕਾ ਕੁੱਤਾ ਹੈ ਜਿਹਦਾ ਨਾਮ ਪਤਾ ਲੱਗਿਆ ਗੁਰਪਤਵੰਤ ਸਿੰਘ ਪੰਨੂ ਹੈ, ਜੋ ਅਕਸਰ ਹੀ ਅ, ਬੇਬੁਨਿਆਦ ਅ, ਬਿਆਨਬਾਜ਼ੀ ਕਰਦਾ ਰਹਿੰਦਾ ਹੈ। ਉਹਨੇ ਪਿਛਲੇ ਸਮੇਂ ਇੱਕ ਬਿਆਨ ਜਾਰੀ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਨਹੀਂ ਰਹਿਣ ਦੇਣੀ, ਜਿਹੜਾ ਵੀ ਉਹਨਾਂ ਦੀ ਪ੍ਰਤਿਮਾ ਨੂੰ ਖੰਡਿਤ ਕਰੂਗਾ ਉਹਨੂੰ ਇਨਾਮ ਵਜੋਂ ਗਿਆਰਾਂ ਲੱਖ ਰੁਪਇਆ ਮਿਲੂਗਾ। ਅਸੀਂ ਉਹਦੇ ਚੈਲੰਜ ਨੂੰ ਕਬੂਲਦੇ ਹੋਏ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਦੀ ਰਾਖੀ ਲਈ ਬੈਠੇ ਹੋਏ ਹਾਂ। ਤੇ ਜਿੰਨੇ ਵੀ ਆਉਣਾ ਵਾ, ਜੀ ਆਇਆਂ ਨੂੰ ਸਾਡੇ ਵੱਲੋਂ, ਸੋਚ ਸਮਝ ਕੇ ਆਵੇ। ਆਊਗਾ ਤੇ ਜ਼ਰੂਰ ਚੱਲ ਕੇ, ਪਰ ਉਹਦਾ ਪਰਿਵਾਰ ਇੱਕ ਗੱਲ ਦਾ ਖਿਆਲ ਰੱਖਿਓ, ਇ- ਇੱਕ ਗੱਲ ਦੀ ਉਮੀਦ ਰੱਖ ਕੇ ਆਵੇ, ਵਾਪਸ ਉਹ ਆਪਣੀਆਂ ਲੱਤਾਂ ਤੇ ਨਹੀਂ ਜਾਂਦਾ, ਕਿਉਂਕਿ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਿਹੜੇ ਪੈਰੋਕਾਰ ਨੇ ਉਹਨਾਂ ਦੀ ਆਨ ਬਾਨ ਸ਼ਾਨ ਲਈ ਖੂਨ ਦੇ ਵੀ ਸਕਦੇ ਆ ਤੇ ਸਿਰ ਲੈ ਵੀ ਸਕਦੇ ਆ।
ਦੇਖੋ, ਜਿਹੜੀ ਦੇਸ਼ ਵਿਰੋਧੀ ਲੋਕ ਨੇ ਉਹਨਾਂ ਨੂੰ ਇਹ ਕੜਾ ਜਵਾਬ ਹੈ। ਜਿਹੜਾ ਉਹ ਕਹਿੰਦੇ ਸੀ ਕਿ ਇਕੱਤੀ ਮਾਰਚ ਨੂੰ ਜਿਹੜਾ ਉਹਨਾਂ ਨੇ ਇੱਕ ਐਲਾਨ ਕੀਤਾ ਸੀ, ਚੈਲੰਜ ਕੀਤਾ ਸੀ ਕਿ ਵੀ ਅਸੀਂ ਬਾਬਾ ਸਾਹਿਬ ਦੀ ਮੂਰਤੀਆਂ ਨੂੰ ਖੰਡਿਤ ਕਰਾਂਗੇ ਜਾਂ ਉਹਨਾਂ ਨੂੰ ਉਹਨਾਂ ਦੀ ਬੇਅਦਬੀ ਕਰਾਂਗੇ, ਤੇ ਉਸੇ ਹੀ ਤਰਜ਼ ਤੇ ਅੱਜ ਜਿਹੜਾ ਸਮਾਜ, ਆਮ ਸਮਾਜ, ਆਮ ਜਨਤਾ ਸੜਕਾਂ ਤੇ ਆ ਗਈ ਹੈ ਤੇ ਉਹਨੂੰ ਚੈਲੰਜ ਕਬੂਲ ਕੀਤਾ ਹੈ ਕਿ ਤੂੰ ਆ ਤੇ ਅਸੀਂ ਵੀ ਤੁਹਾਨੂੰ ਕਰਾਰਾ ਜਵਾਬ ਦੇਵਾਂਗੇ, ਕਿਉਂਕਿ ਬਾਬਾ ਸਾਹਿਬ ਸਿਰਫ ਦਲਿਤ ਸਮਾਜ ਦੇ ਲੀਡਰ ਨਹੀਂ, ਉਹ ਪੂਰੇ ਸਮਾਜ ਦੇ, ਪੂਰੇ ਹਿੰਦੁਸਤਾਨ ਦੇ, ਪੂਰੇ ਭਾਰਤ ਦੇਸ਼ ਦੇ ਲੋਕ, ਨਾਗਰਿਕ ਉਹਨਾਂ ਨੂੰ ਚਾਹੁੰਦੇ ਨੇ, ਉਹਨਾਂ ਦੇ ਲੀਡਰ ਨੇ, ਉਹਨਾਂ ਦੇ ਮਸੀਹਾ ਹੈ। ਤੇ ਅਸੀਂ ਸਾਰੇ ਮਿਲ ਕੇ ਪੰਨੂ ਨੂੰ ਇਹ ਜਵਾਬ ਦੇਣਾ ਚਾਹੁੰਦੇ ਹਾਂ ਕਿ ਅਸੀਂ ਦੇਸ਼ ਦੀ ਅਖੰਡਤਾ, ਪੰਜਾਬ ਦਾ ਜਿਹੜਾ ਭਾਈਚਾਰਾ, ਉਹਨੂੰ ਖਤਮ ਨਹੀਂ ਹੋਣ ਦੇਵਾਂਗੇ। ਅਸੀਂ ਸਾਰੇ ਮਿਲ ਕੇ ਉਹਦਾ ਚੈਲੰਜ ਕਬੂਲ ਕਰਦੇ ਨੇ ਤੇ ਅੱਜ ਜੇ ਉਹਨੇ ਕੋਈ ਇਹੋ ਜਿਹੀ ਗਤੀਵਿਧੀ ਹੋਈ ਤੇ ਅਸੀਂ ਸਾਰੇ ਮਿਲ ਕੇ ਉਹਦਾ ਵਿਰੋਧ ਕਰਨਗੇ ਤੇ ਭਾਰਤ ਦੇਸ਼ ਦੀ ਅਖੰਡਤਾ ਨੂੰ ਬਰਕਰਾਰ ਰੱਖਾਂਗੇ।